ਫਿਰ ਯਾਦ ਰਹੂਗਾ। ਪਹਿਲਾਂ ਆਪਾਂ ਨੇ ਇਹਦੇ ਵਿੱਚ ਮੂਰੀ ਦੀ ਫੋਲਡਿੰਗ ਲੈ ਲਈ, ਵਿੱਚੇ ਰੱਖਿਆ ਆਪਾਂ ਨੇ ਮਾਰਜਨ ਮੂਰੀ ਦਾ ਢਾਈ ਇੰਚ।
ਢਾਈ ਇੰਚ।
ਠੀਕ ਹੈ ਜੀ। ਉਸ ਤੋਂ ਬਾਅਦ ਇੱਥੋਂ ਆਪਾਂ ਨੇ ਪ੍ਰੋਪਰ ਲੈਂਥ ਲੈਣੀ ਹੈ, ਜਿੰਨੀ ਲੈਂਥ ਆਪਣੀ ਤਿਆਰ ਆ ਉਹ ਤੋਂ ਇੱਕ ਇੰਚ ਐਕਸਟਰਾ ਸਿਲਾਈਆਂ ਦਾ ਵਿੱਚ ਮਾਰਜਨ।
ਕਿੰਨੀ ਸੀ?
ਇਹਨਾਂ ਦੀ ਲੈਂਥ ਕਿੰਨੀ ਸੀ?
Thirty five.
Thirty six ਲਿੱਤੀ ਆ।
Thirty six ਲਿਖੀ, five red.
Thirty six.
Thirty six, thirty five ready ਆ ਇਹਨਾਂ ਦੀ। ਪ੍ਰੋਪਰ ਲੈਂਥ ਲੈਣੀ ਹੈ ਕਿਉਂਕਿ ਇਹਦੇ ਵਿੱਚ ਬੈਲਟ ਨਹੀਂ ਪਾਉਣੀ ਪੂਰੀ। ਤੇ ਉਹਦੇ ਵਿੱਚ ਆਪਾਂ ਨੇ ਢਾਈ ਇੰਚ ਮਾਰਜਨ ਬੈਕ ਦੇ ਆਸਣ ਦਾ। ਆਪਾਂ ਨੇ ਇਹਦੀ ਕਟਿੰਗ ਕਰਨੀ ਆ ਬੈਕ ਦੇ ਹਿਸਾਬ ਨਾਲ।
ਦਿਖ ਅੱਛਾ।
ਢਾਈ ਇੰਚ ਮਾਰਜਨ ਬੈਕ ਦਾ। ਇਹਦੀ ਕਟਿੰਗ ਹੋਣੀ ਹੈ ਬੈਕ ਦੇ ਹਿਸਾਬ ਨਾਲ, ਕਿਉਂਕਿ ਬੈਕ ਦਾ ਫਿਰ ਇੱਥੋਂ ਇਹਦਾ ਆਸਣ ਵੱਧ ਰੱਖਿਆ ਜਾਊਗਾ। ਉਸ ਤੋਂ ਬਾਅਦ ਆਸਣ ਲੈ ਲੈਣਾ, ਡੇਢ ਇੰਚ ਅੰਦਰ ਨੂੰ ਡਾਊਨ ਦੇਣਾ ਤੇ ਇਹਦਾ ਆਸਣ ਆਪਾਂ ਨੇ ਐਕਸਟਰਾ ਰੱਖਣਾ ਹੈ ਕਿਉਂਕਿ ਇਹਦੇ ਵਿੱਚ ਆਪਾਂ ਨੇ ਬੈਲਟ ਨਹੀਂ ਐਡ ਕਰਨੀ। ਫਰੰਟ ਆਸਣ ਆਪਣਾ ਤੇਰਾਂ ਤਿਆਰ ਹੋਣਾ ਚਾਹੀਦਾ ਤੇ ਬੈਕ ਦਾ ਪੰਦਰਾਂ, ਸਾਢੇ ਪੰਦਰਾਂ। ਠੀਕ ਆ। ਬੈਕ 'ਚ ਇਹਦੇ ਇਲਾਸਟਿਕ ਪੈਣੀ ਆ ਤੇ ਫਰੰਟ 'ਚ ਬੈਲਟ ਲੱਗ ਜਾਣੀ ਹੈ। ਕਰਦਾ ਕਟਿੰਗ।
ਹੂੰ।